Lakhnpur de laddu ਖਾ ਕੇ ਕਰਾਰੇ, ਪੈਰ ਨੂੰ ਲੱਗੀ ਮਿਰਚ ਬੜੀ। ਤੇ ਹੁਣ ਆਪਾਂ ਕਠੂਏ ਤੋਂ ਜੰਮੂ ਜਾ ਰਹੇ ਹਾਂ। ਤੇ ਇੱਥੇ ਲਖਨਪੁਰ ਆਣ ਕੇ ਜਿਹੜੀਆਂ ਪੰਜਾਬ ਦੀਆਂ ਸਿੰਮਾਂ ਆ, ਜਿਹੜੀਆਂ ਆਪਾਂ ਯੂਜ਼ ਕਰਦੇ ਹਾਂ ਪ੍ਰੀਪੇਡ, ਉਹ ਬੰਦ ਹੋ ਜਾਂਦੀਆਂ। ਸਿਰਫ ਇੱਥੇ ਪੋਸਟਪੇਡ ਤੇ BSNL ਜਾਂ ਏਅਰਟੈਲ ਚੱਲਦੀ, ਉਹ ਵੀ ਜੇ ਆਪਾਂ ਇੱਥੋਂ ਖਰੀਦਾਂਗੇ। ਤੇ ਇੱਥੇ ਹੁਣ ਅਸੀਂ 450 ਦੀ ਸਿਮ ਲਈ ਆ ਇੱਕ ਜਾਣੇ ਲਈ, ਉਹ ਹੁਣ ਯੂਜ਼ ਕਰਾਂਗੇ।
A serene melody weaves through the breeze, creating a soothing rhythm that mirrors the ocean's ebb and flow. The sound of distant gulls and the rolling tide add layers to the tranquil soundscape of this coastal escape. Let the music guide you into an untouched paradise, where stress dissolves like footprints in the sand.
ਲਓ ਜੀ, ਜੰਮੂ ਤੋਂ ਕੋਈ ਤਕਰੀਬਨ 40 ਕਿਲੋਮੀਟਰ ਪਿੱਛੇ ਸਾਂਬਾ ਸ਼ਹਿਰ ਆ, ਜ਼ਿਲ੍ਹਾ ਆ ਜੰਮੂ ਦਾ। ਬਹੁਤ ਸੋਹਣਾ ਸ਼ਹਿਰ ਆ, ਕਾਫੀ ਵੱਡਾ ਇਹ ਜ਼ਿਲ੍ਹਾ ਆ ਸਾਂਬਾ। ਇੱਥੋਂ ਚੌਂਕ ਦੇ ਵਿੱਚੋਂ ਸੱਜੇ ਹੱਥ ਹੋ ਜਾਈਏ ਤੇ ਮਾਨਸਰ ਝੀਲ ਪਹੁੰਚ ਜਾਈਦਾ। ਮਾਨਸਰ ਝੀਲ ਸਾਂਬੇ ਤੋਂ ਕੋਈ 22-23 ਕਿਲੋਮੀਟਰ ਦੀ ਵਿੱਥ ਤੇ ਆ ਤੇ ਬਹੁਤ ਸੋਹਣੀਆਂ ਉਧਰ ਲੋਕੇਸ਼ਨਾਂ ਆ। ਆਪਾਂ ਹੁਣ ਆਹ ਜਿਹੜਾ ਪੁਲ ਬਣਿਆ ਆ ਸਾਂਬੇ ਦਾ, ਜਿਹੜਾ ਮੇਨ ਮਾਰਕੀਟ ਆ ਉਹ ਥੱਲੇ ਰਹਿ ਗਈ ਆ ਤੇ ਆਪਾਂ ਉੱਪਰੋਂ ਦੀ ਪੁਲ ਥਾਣੀ ਸਾਂਬੇ ਸ਼ਹਿਰ ਨੂੰ ਟ੍ਰੈਫਿਕ ਤੋਂ ਬਚਦੇ ਹੋਏ ਲੰਘ ਗਏ ਆ। ਪਹਾੜੀਆਂ ਸਾਫ਼ ਨਜ਼ਰ ਆਉਣ ਲੱਗ ਪਈਆਂ, ਉਤਰਾਈਆਂ ਚੜ੍ਹਾਈਆਂ ਸ਼ੁਰੂ ਹੋ ਗਈਆਂ। ਸਾਂਬਾ ਜ਼ਿਲ੍ਹਾ, ਇਹ ਕਾਫੀ ਵੱਡਾ ਜ਼ਿਲ੍ਹਾ ਆ ਜੰਮੂ ਦਾ। ਸਾਰੇ ਇੱਥੇ ਆ ਰੋਡ ਦੀ ਡਿਵੈਲਪਮੈਂਟ ਬਹੁਤ ਵਧੀਆ ਚੱਲ ਰਹੀ ਆ। ਇਹ ਜਿਹੜੇ ਪੁਲ ਬਣ ਰਹੇ ਨੇ, ਜਿਹੜਾ ਸਾਰਾ ਹੀ ਪ੍ਰੋਜੈਕਟ ਨਵਾਂ ਤਿਆਰ ਕੀਤਾ ਜਾ ਰਿਹਾ। ਇਹ ਦਿੱਲੀ, ਅੰਮ੍ਰਿਤਸਰ, ਜੰਮੂ ਕਟੜਾ ਹਾਈਵੇ ਆ। ਅਸੀਂ ਹੁਣ ਜੰਮੂ ਐਂਟਰ ਕਰਨ ਤੋਂ ਪਹਿਲਾਂ ਟ੍ਰੈਫਿਕ ਤੋਂ ਬਚਦਿਆਂ ਬਚਦਿਆਂ ਆਪਾਂ ਕਟੜਾ ਬਾਈਪਾਸ ਤੇ ਆ ਗਏ ਆ। ਜੰਮੂ ਚ ਆਪਾਂ ਐਂਟਰ ਨਹੀਂ ਕੀਤਾ। ਜੰਮੂ 'ਚ ਟ੍ਰੈਫਿਕ ਬੜੀ ਹੁੰਦੀ ਹੈ ਸਿਟੀ ਦੇ ਵਿੱਚ, ਤੇ ਆਹ ਪਿੰਡ ਕਸਬਾ ਬੀਰਪੁਰ ਤੋਂ ਥੋੜਾ ਜਿਹਾ 3-4 ਕਿਲੋਮੀਟਰ ਅੱਗੇ ਆਣ ਕੇ ਸੱਜੇ ਹੱਥ ਨੂੰ ਕਟੜਾ ਬਾਈਪਾਸ ਮੁੜ ਜਾਂਦਾ ਹੈ, ਜਿਹਦੇ ਕਰਕੇ ਇੱਕ ਜੰਮੂ ਦੇ ਵਿੱਚੋਂ ਕਾਫੀ ਟਾਈਮ ਲੱਗ ਜਾਂਦਾ ਗੱਡੀ ਨੂੰ ਟ੍ਰੈਫਿਕ 'ਚ ਫਸ ਜੇ। ਤੇ ਇੱਥੇ ਸਿੱਧਾ ਹੀ ਆ, ਛੇਤੀ ਕੋਈ ਇੰਨੀ ਜ਼ਿਆਦਾ ਟ੍ਰੈਫਿਕ ਵੀ ਨਹੀਂ ਹੁੰਦੀ। ਤੇ ਇੱਥੋਂ ਹੁਣ ਆ ਕਟਰੇ ਬਾਈਪਾਸ ਤੋਂ ਆਪਾਂ ਇੱਕ ਜੰਮੂ ਤਵੀ ਰਿਵਰ ਨਦੀ ਆਉਣੀ ਆ, ਉਹਦੇ ਉੱਤੋਂ ਕ੍ਰਾਸ ਕਰਕੇ ਫਿਰ ਆਪਾਂ ਸੱਜੇ ਨੂੰ ਮੇਨ ਕਟਰਾ ਰੋਡ ਵੱਡੇ ਦੇ ਹਾਈਵੇ ਤੇ ਚੜ੍ਹ ਜਾਣਾ ਆ, ਜਿਹਨੂੰ ਦਿੱਲੀਓਂ ਅੰਮ੍ਰਿਤਸਰ ਤੇ ਅੰਮ੍ਰਿਤਸਰੋਂ ਕਟੜਾ, ਉਹ ਰੋਡ ਤੇ ਆਪਾਂ ਹੁਣ ਚੜ੍ਹ ਜਾਣਾ। ਤੇ ਬਸ ਆ ਹੁਣ ਜੰਮੂ ਤਵੀ ਤੇ ਰਿਵਰ ਲੰਘ ਕੇ ਤੇ ਫਿਰ ਕੋਈ ਇੱਕ ਚੰਗਾ ਵਧੀਆ ਦੇਸੀ ਢਾਬਾ ਵੇਖ ਕੇ ਚਾਹ ਪੀਂਦੇ ਆ ਜਾਂ ਨਾਲ ਕੁਛ ਖਾਣੇ ਪੀਣੇ ਆ। ਸਵੇਰ ਦਾ ਕੁਛ ਨਹੀਂ ਖਾਧਾ ਤੇ ਮੈਂ ਦੋ ਪਰੌਂਠੀਆਂ ਖਾਧੀਆਂ, ਆਗਮ ਨੇ ਕੁਛ ਵੀ ਨਹੀਂ ਖਾਧਾ ਸਵੇਰ ਦਾ, ਤੇ ਪੈਮ ਨੇ ਵੀ ਇੱਕ ਅੱਧਾ ਪ੍ਰਸ਼ਾਦਾ ਛਕਿਆ। ਤੇ ਅਮਨ, ਤੁਸੀਂ ਕਿੰਨੇ? ਪਰੌਂਠਾ ਛਕਿਆ ਇੱਕ ਆ ਸਿਰਫ, ਤੇ ਹੁਣ ਭੁੱਖ ਲੱਗੀ ਸਾਰਿਆਂ ਨੂੰ ਟੋਟਲੀ। ਤੇ ਕੋਈ ਨਹੀਂ, ਆ ਹੁਣ ਜਾ ਕੇ ਤੇ ਅੱਗੇ ਆਪਣੇ ਸਾਹਿਬ ਹੋਣਾਂ ਨੂੰ ਬੇਨਤੀ ਕਰਦੇ ਆਂ ਕਿ ਚੰਗੇ ਜਿਹੇ ਹੋਟਲ ਤੇ ਰੋਕ ਦੇਵੇ ਤੇ ਆਪਾਂ ਪ੍ਰਸ਼ਾਦਾ ਪਾਣੀ ਛਕ ਲਈਏ ਜਾਂ ਚਾਹ ਨਾਲ ਕੁਛ ਖਾ ਖੂ ਲਈਏ। ਚਾਹ ਵੀ ਨਹੀਂ ਪੀਤੀ ਇਸ ਸਵੇਰ ਦੀ। ਆਹ ਜਿਹੜਾ ਪੁਲ ਤੁਹਾਨੂੰ ਦਿਖਾਉਣ ਡਏ ਆ, ਉਹ ਸਾਹੀ ਅਧੀਨ ਆ ਇਹ। ਤੇ ਇਹ ਦਿੱਲੀਓਂ ਅੰਮ੍ਰਿਤਸਰ ਕਟਰਾ ਜਿਹੜਾ ਹਾਈਵੇ ਮੇਨ ਬਣ ਰਿਹਾ ਹੈ 46, ਇਹ ਉਹਦੇ 'ਚ ਸ਼ਾਮਲ ਆ। ਆ ਹੁਣ ਇੱਕ ਦੋ ਸਾਲਾਂ ਦੇ ਵਿੱਚ ਇਹਦੇ ਉੱਤੋਂ ਦੀ ਆਪਾਂ ਲੰਘ ਜਿਆ ਕਰਨਾ ਹੈ। ਥੱਲੇ ਆ ਵੀ ਭੜੱਕੇ ਚ ਆਉਣ ਦੀ ਲੋੜ ਹੀ ਨਹੀਂ ਪਿਆ ਕਰਨੀ। ਤੇ ਚਲੋ ਮਾੜੀ।
ਟ੍ਰੈਫਿਕ ਸੀ ਖੁੱਲ੍ਹ ਗਈ ਆ। ਅਸੀਂ ਪਿਛਲਾ ਸਾਰਾ ਹੀ ਉੱਥੋਂ ਘੱਟੋ ਘੱਟ 100 ਕਿਲੋਮੀਟਰ ਪਠਾਨਕੋਟ ਤੋਂ ਲੈ ਕੇ ਜੰਮੂ ਤੱਕ ਇਹੋ ਹੀ ਬੱਸ ਸਾਰੇ ਰਾਹਾਂ ਤੇ ਇਹੋ ਹੀ ਪੁਲ ਹੀ ਬਣ ਡਏ ਨੇ ਹਾਈਵੇ ਦੇ ਸਾਰੇ ਹੀ। ਜਿੱਥੇ ਜਿੱਥੇ ਵੀ ਕੋਈ ਕਸਬਾ ਥੱਲੇ ਆਉਂਦਾ ਆ ਨਾ, ਉਹਦੇ ਉੱਤੋਂ ਦੀ ਇਹ ਪੁਲ ਜਿਹੜੇ ਆ ਉਹ ਬਣਾ ਕੇ ਲੰਘਾਈ ਜਾਂਦੇ ਆ। ਤੇ ਮੁੜ ਕੇ ਜਿਹਨੇ ਸਿੱਧੇ ਦਿੱਲੀਓਂ ਆਉਣਾ ਵਾ, ਉਹਨੂੰ ਕਿਸੇ ਵੀ ਸਿਟੀ ਦੇ ਵਿੱਚ ਥੱਲੇ ਮਾਰਕੀਟ ਜਾਣ ਦੀ ਲੋੜ ਨਹੀਂ। ਦਿੱਲੀਓਂ ਸਿੱਧਾ ਅੰਮ੍ਰਿਤਸਰ, ਅੰਮ੍ਰਿਤਸਰੋਂ ਸਿੱਧਾ ਕਟੜਾ, ਬਹੁਤਾ ਹੀ ਆਸਾਨ ਸਫ਼ਰ ਹੋ ਜਾਣਾ ਆ। ਬਸ ਜਲਦੀ। jai mata di. ਬਹੁਤ ਚਿਰ ਦੀ ਗੱਲ ਆ। ਤੇ ਇੱਧਰ ਨੂੰ ਹੀ ਕਟੜੇ ਨੂੰ ਜਾਣ ਡਏ ਆ ਤੇ ਮੀਂਹ ਆ ਗਿਆ। ਤੇ ਗੱਡੀ ਖਿਲਾਰ ਕੇ ਨਾ ਇੱਕ ਹੋਟਲ ਵਾਲੇ ਕੋਲ ਚੱਲ ਗਏ। ਮਤਲਬ ਐਡਾ ਵੱਡਾ ਨਹੀਂ ਸੀ, ਛੋਟਾ ਜਿਹਾ ਸੀ ਚਾਹ ਵਾਲਾ। ਤੇ ਅਸੀਂ ਕਿਹਾ ਵੀ ਚਾਹ ਬਣਾ ਦਿਓ। ਆਂਦਾ ਹੁਣੇ ਸਰ ਜੀ। ਚਾਹ ਬਣਾਤੀ, ਚਾਹ ਪੀ ਲਈ। ਨਹੀਂ ਹੱਥ, ਅਸੀਂ ਕਿਹਾ ਹੱਥ ਧੋਣੇ ਆ। ਤੇ ਇੱਥੇ ਹੱਥ ਧੋਣ ਵਾਸਤੇ ਕੋਈ ਆਂਦਾ ਵੀ ਹਾਂ ਕੁੰਭ ਹੈ ਨਿੱਕਾ ਜਿਹਾ, ਤੇ ਉਹ ਚ ਧੋ ਲਓ ਹੱਥ, ਵਿੱਚ ਮੱਗ ਪਿਆ ਆ, ਵਿੱਚ ਨਾ ਹੱਥ ਪਾਇਓ ਤੇ ਬਾਹਰ ਧੋ ਲਓ। ਉਹ ਅਸੀਂ ਜਦੋਂ ਉੱਥੋਂ ਉਹ ਲਿਆ ਮੱਗਾ ਜਿਹਾ ਉਹਦੇ ਵਿੱਚੋਂ, ਤੇ ਦੋ ਡੱਡੂ ਬੈਠੇ ਵਿੱਚ ਉਹਦੇ। ਤੇ ਉਹ ਮੁੜ ਕੇ ਨਾ ਕੇ ਬਿੱਕਰ ਆਂਦਾ ਵੀ ਭਾਈ ਚਾਹ ਵਾਲਾ ਪਾਣੀ ਕਿੱਥੋਂ ਲੈਂਦੇ? ਆਂਦਾ ਆਪ ਕੁੰਭ 'ਚ ਜਮ੍ਹਾਂ ਕੀਤਾ। ਜੋ ਨਿਕਲੇ ਚੁੱਪ ਕਰਕੇ ਉੱਥੋਂ ਸਾਰੇ ਨੇ। ਹਾਂ ਨਹੀਂ ਭਾਜੀ, ਅਸੀਂ ਨਹੀਂ ਪੀਣੀ ਚਾਹ। ਆ ਹੁਣ ਇੱਕ ਇੱਥੇ ਨਾ ਬੜਾ ਵਧੀਆ ਨਿੱਕਾ ਜਿਹਾ ਢਾਬਾ, ਚਾਹ ਬੜੀ ਘੈਂਟ ਬਣਾਉਂਦੇ ਉਹ, ਜੇ ਹੋਇਆ ਤੇ। ਡਿਵੈਲਪਿੰਗ ਦੇ ਨਾਂ ਦੇ ਉੱਤੇ ਕੁਦਰਤ ਨਾਲ ਹੋ ਰਹੀ ਛੇੜਛਾੜ। ਕੱਚੇ ਪਿੱਲੇ ਇਹ ਪਹਾੜ ਨੇ, ਇਹਨਾਂ ਨੂੰ ਨਵੀਂ ਸੜਕ ਬਣਾਉਣ ਖਾਤਰ ਤਰਾਸ਼ਿਆ ਜਾ ਰਿਹਾ ਹੈ। ਇਹਨਾਂ ਪਹਾੜਾਂ ਨੂੰ ਪੈਰਾਂ ਤੋਂ ਕੱਢਿਆ ਜਾ ਰਿਹਾ ਹੈ, ਜਿਸ ਕਰਕੇ ਜਦੋਂ ਬਾਰਿਸ਼ ਦਾ ਮੌਸਮ ਆਊਗਾ ਤਾਂ ਇਹ ਪਹਾੜੀਆਂ ਧੱਸਣਗੀਆਂ ਠਾਹ ਨੂੰ, ਨੁਕਸਾਨ ਕਰਨਗੀਆਂ। ਬਾਕੀ ਕੁਦਰਤ ਵੇਖੋ, ਬੜੀ ਮਿਹਰਬਾਨ ਆ। ਕਿਆ ਸੋਹਣੀ ਕਾਇਨਾਤ ਆ।
ਇਸ ਤੋਂ ਅੱਗੇ ਵੀ ਬਹੁਤ ਵਧੀਆ ਲੋਕੇਸ਼ਨਾਂ ਆਉਣੀਆਂ, ਜੋ ਅਸੀਂ ਕੈਦ ਕਰਾਂਗੇ ਤੇ ਤੁਹਾਡੇ ਰੂਬਰੂ ਕਰਾਂਗੇ। ਆਹ ਵੇਖੋ ਜੀ, ਡਿਵੈਲਪਿੰਗ ਦੇ ਨਾਂ ਤੇ ਕੱਚੇ ਪਹਾੜਾਂ ਨੂੰ ਵੇਖੋ ਕਿੱਥੇ ਆ ਵਿਚਾਰਾ JCB ਵਾਲਾ ਪਹਾੜ ਨੂੰ ਟੁੱਕਣ ਡਿਆ, ਵੱਢਣ ਡਿਆ। ਇਹ ਤੁਹਾਡੇ ਸਾਹਮਣੇ ਹੀ ਹੈ, ਕੱਚੇ ਪਹਾੜ ਨੇ ਸਾਰੇ। ਆ ਗੱਡੀ ਦੇ ਸਨਰੂਫ ਥਾਣੀ ਮੈਂ ਆ ਦਿਖਾ ਰਿਹਾ, ਕੁਦਰਤ ਨਾਲ ਵੱਡੀ ਛੇੜਛਾੜ। ਇਹ ਬਾਰਿਸ਼ ਦੇ ਦਿਨਾਂ 'ਚ ਇਹ ਪਹਾੜ ਜਿਹੜੇ ਫਿਸਲਣਗੇ, ਸੜਕਾਂ ਦੇ ਉੱਤੇ ਆਣ ਕੇ ਨੁਕਸਾਨ ਕਰਨਗੇ, ਰਸਤੇ ਬਲੌਕ ਕਰਨਗੇ ਤੇ ਇਹਨਾਂ ਨੂੰ ਖਰਾਬ ਵੀ ਆਪਾਂ ਹੀ ਕਰਨ ਡਏ ਆ। ਆਹ ਵੇਖੋ ਕਿੱਦਾਂ ਸਾਰੀ ਪਹਾੜੀ ਨੂੰ ਪੈਰਾਂ ਦੇ ਵਿੱਚੋਂ ਕੱਢਿਆ ਜਾ ਰਿਹਾ ਹੈ। ਜਦੋਂ ਕਿਸੇ ਚੀਜ਼ ਦੀ ਆਪਾਂ ਥੱਲਿਓਂ ਪੈਰ ਕੱਢ ਦਾਂਗੇ ਤਾਂ ਉਹ ਡਿੱਗੂਗੀ। ਜੀ, ਆਪਾਂ ਹੁਣ ਕਟੜੇ ਨੂੰ ਜਾਂਦੇ ਆ, ਰਸਤੇ ਦੇ ਵਿੱਚ ਇੱਕ ਰੈਸਟੋਰੈਂਟ ਤੇ ਰੁਕੇ ਆ। ਸਵੇਰ ਦਾ ਮੈਂ ਤੇ ਇੱਕ ਇੱਕ ਦੋ ਦੋ ਫੁਲਕੇ ਖਾਧੇ ਸੀ ਤੇ ਅਗਮ ਨੇ ਕੁਛ ਨਹੀਂ ਖਾਧਾ। ਇਹ ਹੁਣ ਵਿਚਾਰਾ ਦਵਾਈ ਖਾਣ ਡਿਆ, ਗਲ ਪੀੜ ਹੋਣ ਡਿਆ, ਨਾਲ ਮੂੰਹ 'ਚ ਛਾਲੇ ਹੋਏ ਆ। ਤੇ ਇੱਥੇ ਇਹਨਾਂ ਨਾਲ ਵਿਚਾਰਿਆਂ ਨੂੰ ਪੁੱਛਾਂਦੇ ਵੀ ਹਰ ਇੱਕ ਚੀਜ਼ ਹੈਗੀ ਆ ਖਾਣ ਪੀਣ ਲਈ। ਤੇ ਬਾਕੀ ਸਾਰੇ ਜਣੇ ਅੰਦਰ ਬਹਿ ਕੇ ਕਰਕੇ ਸਲਾਹ ਤੇ ਇਹਨਾਂ ਵੀਰਾਂ ਅੱਗੇ ਕਰਦੇ ਆ ਬੇਨਤੀ ਵੀ ਸਾਨੂੰ ਛਕਾ ਦਿਓ। ਤੇ ਆਹ ਦਿੱਲੀ ਸਿੱਖ ਫੈਮਿਲੀ ਰੈਸਟੋਰੈਂਟ ਆ, ਵਧੀਆ ਰੈਸਟੋਰੈਂਟ ਆ।
ਤੈਨੂੰ ਮੈਮਰੀ ਫਲੈਸ਼ਬੈਕ ਆਉਣੇ ਨੀ, ਮੇਰੇ ਵੱਲ ਨੂੰ ਖਿਆਲ ਤੇਰਾ ਜਾਊ ਨੀ। ਉਹਦੇ ਨਾਲ ਜਦੋਂ ਬੈਠੀ ਉਹੀ ਥਾਂ ਤੇ, ਰਾਤੀਂ ਆ ਕੇ ਮੈਨੂੰ ਫੋਨ ਵੀ ਤੂੰ ਲਾਊ ਨੀ। ਮੈਂ ਮੁੜ ਕੇ ਨਹੀਂ ਆਉਣਾ ਨੀ, ਯਾਦ ਮੇਰੀ ਮੁੜ ਮੁੜ ਆਊ, ਮੁੜ ਮੁੜ ਆਊ। ਮੈਂ ਯਾਦ ਮੇਰੀ।
ਇਹਨਾਂ ਦੇ ਉੱਤੇ ਵੇਖ ਲਓ, ਇਹਨਾਂ ਦੇ।
ਮਾਤਾ ਰਾਣੀ ਦੀ ਕਿਰਪਾ ਦੇ ਨਾਲ ਆਪਾਂ ਜ਼ਿਲ੍ਹਾ ਰਿਆਸੀ ਤੇ ਕਟਰਾ ਸ਼ਹਿਰ ਵਿੱਚ ਪਹੁੰਚ ਚੁੱਕੇ ਹਾਂ। ਮਾਤਾ ਰਾਣੀ ਨੇ ਬੜੀ ਮਿਹਰ ਕੀਤੀ ਆ, ਅਸੀਂ ਵਧੀਆ ਮਾਂ ਦੇ ਦਰਬਾਰ ਤੇ ਪਹੁੰਚ ਚੁੱਕੇ ਹਾਂ। ਬਸ ਹੁਣ ਵੇਖਦੇ ਆ ਸਿਸਟਮ, ਜੇ ਯਾਤਰਾ ਦੀ ਪਰਚੀ ਮਿਲ ਗਈ ਤੇ ਇਰਾਦਾ ਇਹੋ ਹੀ ਆ ਵੀ ਰਾਤ ਰਾਤ ਹੀ ਤ੍ਰਿਕੁਟ ਪਹਾੜੀ ਦੀ ਚੜ੍ਹਾਈ ਕਰਾਂਗੇ, ਤੇ ਜੇ ਨਾ ਸਬੱਬ ਬਣਿਆ ਫਿਰ ਇੱਕ ਇੱਥੇ ਰੂਮ ਲੈ ਕੇ ਰਾਤ ਰਵਾਂਗੇ ਤੇ ਸਵੇਰੇ ਸਵਖਤੇ ਤੜਕੇ ਉੱਠਦੇ ਸਾਰ ਹੀ ਚੜ੍ਹਾਈ ਸ਼ੁਰੂ ਕਰਾਂਗੇ। ਮੇਰੀ ਤੇ ਇਹੋ ਹੀ ਆ ਸਭ ਤੋਂ ਜ਼ਿਆਦਾ ਕੋਸ਼ਿਸ਼ ਵੀ ਇੱਥੋਂ ਹੁਣ ਪ੍ਰਸ਼ਾਦਾ ਪਾਣੀ ਛਕ ਕੇ, ਪਰਚੀ ਲੈ ਕੇ ਤੇ ਹੁਣੇ ਹੀ ਚੜ੍ਹਾਈ ਸ਼ੁਰੂ ਕਰ ਦਈਏ ਤੇ ਸਵੇਰੇ ਦਰਸ਼ਨ ਕਰਕੇ ਆਣ ਕੇ ਤੜਕੇ ਇੱਥੇ 2 ਘੰਟੇ ਆਰਾਮ ਕਰਕੇ ਫਿਰ ਵਾਪਸੀ ਚਾਲੇ ਪਾਵਾਂਗੇ। jai mata di। ਸੰਗਤੋ, ਦਰਸ਼ਨ ਕਰੋ ਜੀ, ਸਾਹਮਣੇ ਤ੍ਰਿਕੁਟ ਪਰਬਤ ਤੇ ਉਹ ਤਿਸ਼ੀ ਦੇ ਉੱਤੇ ਜਿਹੜੇ ਤੁਹਾਨੂੰ ਕੁਝ ਲਾਈਟਸ ਜਗਣ ਡਈਆਂ ਆ ਤੇ ਅੱਧ ਕੁਆਰੀ ਮੰਦਿਰ ਦੇ ਦਰਸ਼ਨ ਹੋ ਰਹੇ ਆ। ਇੱਕ ਮਿੰਟ। ਲਓ ਜੀ, ਕਟੜਾ ਵਿਖੇ ਸਾਨੂੰ ਆ ਕਮਰਾ ਇੱਕ ਮਿਲ ਗਿਆ ਹੈ। ਸ੍ਰੀ ਸਾਈਂ ਬਸੇਰਾ ਹੋਟਲ ਆ ਤੇ ਕਮਰਾ ਵਧੀਆ ਤੇ ਟਿਪ ਟੌਪ ਆ। 1200 ਰੁਪਏ ਚ ਬਣ ਗਿਆ ਜੀ। ਇੱਥੇ ਵਧੀਆ ਟੀਵੀ ਸ਼ੀਵੀ ਲੱਗਾ। ਤੇ ਡਬਲ ਬੈੱਡ ਆ, ਇੱਕ ਨਾਲ ਸਿੰਗਲ ਬੈੱਡ ਆ। ਵਧੀਆ ਸਾਰਾ ਕੁਛ। ਬਾਕੀ ਹੁਣੇ ਹੀ ਆਪਾਂ ਬਸ ਮਹਾਰਾਣੀ ਦੀ ਕਿਰਪਾ ਦੇ ਨਾਲ ਪਰਚੀ ਕਟਾਉਣ ਲੱਗੇ ਆ ਤੇ ਬਸ ਚੜ੍ਹਾਈ ਸ਼ੁਰੂ ਕਰਨ ਲੱਗੇ ਆ। ਰਾਤ ਰਾਤ ਹੀ ਦਰਸ਼ਨ ਕਰਕੇ ਅਸੀਂ ਸਵੇਰੇ ਤੜਕਸਾਰ ਵਾਪਸ ਆ ਕੇ ਇੱਥੇ ਆਰਾਮ ਕਰਾਂਗੇ ਤੇ ਮੁੜ ਕੇ ਪਿੰਡ ਨੂੰ।
ਜੀ। ਕਿਰਾਏ ਦੇ ਹਿਸਾਬ ਕਿਤਾਬ ਨਾਲ ਤੇ ਕਮਰਾ ਠੀਕ ਆ। ਦੇਖੋ ਗੀਜ਼ਰ ਕਿੱਡਾ ਤਕੜਾ ਹੈਵੀ ਗੀਜ਼ਰ ਆ, ਤੇ ਸ਼ੀਟ ਸੂਟ ਵਧੀਆ, ਫਰਸ਼ ਵਧੀਆ, ਟੂਟੀ ਵਧੀਆ, ਹਰ ਇੱਕ ਚੀਜ਼ ਵਧੀਆ, ਗਰਮ ਪਾਣੀ, ਠੰਡਾ ਪਾਣੀ, ਸਾਰਾ ਕੁਝ ਵਧੀਆ। ਇੰਨੇ ਕੁ ਕਿਰਾਏ ਦੇ ਵਿੱਚ ਤੇ ਬਹੁਤ ਵਧੀਆ ਰੂਮ ਮਿਲ ਗਿਆ। ਪਰ ਸਾਨੂੰ ਹੁਣ ਕੋਈ ਫਾਇਦਾ ਨਹੀਂ ਕਮਰੇ ਦਾ। ਅਸੀਂ ਚੱਲੇ ਪਹਾੜਾਂ ਨੂੰ ਮਾਤਾ ਦੇਵੀ ਦੇ ਦਰਸ਼ਨ ਕਰਨ। ਮਾਂ ਉਡੀਕਣ ਡਈ, ਇੱਕ ਮਹੀਨਾ ਲੇਟ ਹੋ ਗਏ ਆ। ਹੁਣ ਮਾਂ ਨੇ ਜਦੋਂ ਬੁਲਾਇਆ ਆਉਣਾ ਹੀ ਪੈਣਾ। ਬਸ ਹੁਣ ਮੈਂ ਤਾਂ ਆਖਣ ਡਿਆ ਵੇਖ ਲਓ ਸੋਹਣਾ, ਆਂਦੇ ਨਹੀਂ, ਹੁਣੇ ਹੀ ਮਾਤਾ ਰਾਣੀ ਦੇ ਦਰਸ਼ਨ ਕਰਨ ਜਾਣਾ ਹੀ ਜਾਣਾ। ਮੈਂ ਕਿਹਾ ਜੀ ਚਲੋ ਫਿਰ ਚੱਲੀਏ।